ਬਾਈ ਓਏ।
ਕੀ ਆ ਇਹ?
ਇਹ ਆਟਾ ਹੈ, ਕਿੰਨੇ ਕੁ ਚਿਰ ਚ ਹੋ ਜਾਊਗਾ?
ਯਾਰ ਚੱਕੀ ਖੋਲੀ ਪਈ ਐ, ਟਾਈਮ ਲੱਗ ਜੂ, ਸ਼ਾਮ ਨੂੰ ਲਿਜਾਣਾ ਪਊਗਾ।
ਐ ਕਰ ਬਈ, ਮੈਨੂੰ ਨਾ ਤੂੰ ਵੀਹ ਕਿਲੋ ਕਣਕ ਦੇ ਪੈਸੇ ਦੇ ਦੇ, ਬਾਈਆਂ ਦਾ ਵੀ ਗਊਸ਼ਾਲੇ ਗੁੜ ਪਾਏ ਗਾਈਆਂ ਨੂੰ।
ਹੂੰ। ਯਾਰ ਗੱਲ ਸੁਣ ਲੈ, ਤੇਰਾ ਬਾਈ ਮੁੜ ਕੇ ਲੜੇ ਨਾ ਖਾ ਖੂ ਜੇ ਰਾਹ 'ਚ ਹੀ।
ਨਹੀਂ ਨਹੀਂ ਬਾਈ ਯਾਰ, ਉਹਨੇ ਕਿਹਾ, ਮੈਂ ਤਾਂ ਹੀ ਕਿਹਾ ਤੈਨੂੰ।
ਵੀਹ ਕਿਲੋ ਕਰਨੀ ਐ ਚੋਂ?
ਹਾਂ, ਵੀਹ ਕਿਲੋ ਕੱਟ ਦੇ ਦੇ।
ਆਹ ਲੈ ਚਾਰ ਸੌ ਰੁਪਈਆ।
ਠੀਕ ਆ ਬਾ, ਮੈਂ ਆ ਗਿਆ ਗੁੜ ਪਾ ਕੇ ਗਾਈਆਂ। ਕੱਢਤਾ ਆਪਣਾ?
ਹਾਂ ਹਾਂ, ਤੋਲਿਆ ਪਿਆ।
ਤੋਲਿਆ ਰਖਾ ਦੇ ਬਾਈ, ਗੱਟਾ ਲਵਾਈ।
ਹਾਂ, ਲੈ ਜਾ।
ਉਹ ਗੱਟਾ ਤਾਂ ਫੇਰ ਹੀ ਲਵਾਉਂਗਾ, ਕਣਕ ਸੱਠ ਕਿਲੋ ਲੈ ਗਿਆ, ਆਟਾ ਤੀਹ ਕਿਲੋ ਵੀ ਨਹੀਂ ਲੱਗਦਾ ਮੈਨੂੰ।
ਪਤਾ ਕੀ ਗੱਲ ਹੋਈ ਬਾਈ, ਜਦੋਂ ਮੈਂ ਮੋਟਰਸਾਈਕਲ ਤੇ ਗੱਟਾ ਲਈ ਆਉਂਦਾ ਸੀਗਾ ਆਟੇ ਦਾ, ਇਹ ਭਰਿਆ ਬੜਾ ਸੀ, ਇਹਦੇ ਨਾਲ ਮੂੰਹ ਖੁੱਲ ਗਿਆ।
ਆਟੇ ਵਾਲੇ ਗੱਟੇ ਦਾ ਤਾਂ ਮੂੰਹ ਹੀ ਨਹੀਂ ਖੁੱਲਦਾ ਹੁੰਦਾ ਏ।
ਸੁਣ ਤਾਂ ਸਹੀ ਬਾਈ, ਜਦੋਂ ਮੂੰਹ ਖੁੱਲ ਗਿਆ ਤੇ ਉਹ ਥੱਲੇ ਡਿੱਗ ਪਿਆ ਆਟਾ। ਮੈਂ ਕਿਹਾ ਕਿਰਕ ਆਊਗੀ, ਪਰ ਇਹ ਨਾ ਗਾਂ ਫਿਰਦੀ ਸੀ, ਮੈਂ ਉਹ ਹੱਕ ਕੇ ਲਾਤੀ, ਮੈਂ ਕਿਹਾ ਖਾ ਲੂਗੀ ਪੁੰਨ।
ਜਾਂ ਮੈਨੂੰ ਵਿਖਾ ਕੇ ਲੈ ਗਿਆ ਕਿੱਥੇ ਡੁੱਲਿਆ ਸੀਗਾ ਆਟਾ।
ਉੱਥੇ ਹੀ ਆਪਣੇ ਮੱਥੇ ਤੇ ਹੀ।
ਨਹੀਂ, ਮੈਨੂੰ ਨਹੀਂ ਯਕੀਨ ਹੈ ਨਹੀਂਗਾ ਤੇਰੇ ਤੇ। ਉਹ ਦੱਸ ਵੀ ਕਿੱਥੇ ਆ?
ਆ ਇੱਥੇ ਅਸੀਂ ਖਨੀ ਗਾਂ ਸੀ, ਪਤਾ ਜਿਹਾ ਨਹੀਂ ਲੱਗਦਾ।
ਉਹ ਪਤਾ ਕਿਉਂ ਨਹੀਂ ਲੱਗਦਾ ਤੈਨੂੰ? ਕੋਈ ਹਵਾ ਸੀ ਜਿਹੜੀ ਉੱਡ ਗਈ? ਕੋਈ ਨਾਮੋ ਨਿਸ਼ਾਨ ਤਾਂ ਹੋਊਗਾ। ਚੱਕੀ ਵਾਲੇ ਨੂੰ ਜਾ ਕੇ ਪੁੱਛਦਾ, ਤੂੰ ਨਹੀਂ ਦੱਸਣਾ ਕਿ ਸੱਚ ਆ ਕਿ ਝੂਠ ਆ। ਬਾਈ ਓਏ।
ਹਾਂ, ਕਿਵੇਂ ਆ?
ਠੀਕ ਆ। ਕਿੰਨੀ ਕਣਕ ਲੈ ਕੇ ਆਇਆ ਸੀ ਇਹ?
ਚਾਲੀ ਸੀ, ਚਾਲੀ।
ਉਹ ਖੜ ਜਾ ਯਾਰ, ਕਿੰਨੀ ਲੈ ਕੇ?
ਸੱਠ ਕਿਲੋ ਕਣਕ ਸੀਗੀ ਯਾਰ।
ਘਰੇ ਤਾਂ ਚਾਲੀ ਲੈ ਗਿਆ ਇਹ।
ਤੇ ਵੀਹ ਕਿਲੋ ਇਹ ਕਹਿੰਦਾ ਬਾਈ ਨੇ ਆਖਿਆ ਵੀ ਗਾਂਗ ਨੂੰ ਗੁੜ ਪਾ ਕੇ ਆਉਣਾ, ਤੇ ਮੈਥੋਂ ਚਾਰ ਸੌ ਰੁਪਈਆ ਲੈ ਗਿਆ ਇਹ।
ਹੁਣ ਦੱਸ, ਮੈਨੂੰ ਕਹਿੰਦਾ ਗੱਟੇ ਦਾ ਮੂੰਹ ਖੁੱਲ ਗਿਆ, ਆਟਾ ਕੇ ਥੱਲੇ ਡੁੱਲ ਗਿਆ, ਮੈਂ ਹੱਕ ਕੇ ਗਾਂ ਉੱਤੇ ਕਰਤੀ, ਉਹ ਖਾ ਗਈ ਅਖੇ। ਮੈਂ ਵੀ ਆਖਿਆ ਡਰੰਮ 'ਚ ਪੱਚੀ ਮਣ ਪੈਂਦੀ ਆ, ਜੋ ਕੱਢਦੇ ਅਠਾਰਾਂ ਹੀ ਨਿਕਲਦੀ ਆ। ਤੈਨੂੰ ਊਂ ਮੰਗੇ ਪੈਸੇ ਨਹੀਂ ਮਿਲਦੇ, ਬੇਇੱਜ਼ਤੀ ਕਰਾਉਂਦਾ ਫਿਰਦਾ ਮੇਰੀ ਥਾਂ ਥਾਂ।